ਇਹ ਜਿਹੜਾ ਕਿਸਾਨਾਂ ਨੂੰ ਬਲੈਕਮੇਲ ਕਰਕੇ ਇੱਕ ਕਿਸਮ ਦੀ ਡਰ ਪਾ ਕੇ دہشت ਭਾ ਕੇ ਉਹਨਾਂ ਨੂੰ ਘੱਟ ਰੇਟ ਦੇ ਦਿੱਤੇ ਗਏ ਨੇ ਇਹ ਇੱਕ ਬਹੁਤ ਮੰਦਭਾਗੀ ਗੱਲ ਹੈ ਇੱਕ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਆਪਣੀ ਫਸਲ ਇੰਨੀ ਉੱਤਾਂ ਵਾਂਗੂ ਫਸਲ ਪਾਲ ਕੇ ਮੰਡੀ ਤੇ ਵਿੱਚ ਰਿਹਾ ਹੁੰਦਾ ਤੇ ਉਹਨੂੰ ਇੱਕ ਰੋਲਨ ਦਾ ਡਰ ਦੇ ਕੇ ਵੀ ਅਸੀਂ ਖਰੀਦਣੀ ਨਹੀਂ ਹੈ ਕਿਉਂਕਿ ਸਾਡੇ ਕੋਲ ਸਪੇਸ ਹੀ ਹੈ ਨਹੀਂ ਆ ਤੇ ਉਹਨੂੰ ਮਨਮਰਜ਼ੀ ਦਾ ਰੇਟ ਲਾਈਏ ਇਹ ਬਹੁਤ ਮੰਦਭਾਗੀ ਗੱਲ ਹੈ ਸੋ ਇਸ ਸਬੰਧ ਦੇ ਵਿੱਚ ਮੈਂ ਇਸੇ ਕਰਕੇ ਇਹ ਅੱਜ ਮੈਂ ਇਹ ਮੁੱਦਾ ਚੁੱਕਿਆ ਜਦੋਂ ਕਿ ਸਾਰੀ ਕਿਸਾਨਾਂ ਦਾ ਝੋਨਾ ਖਰੀਦਿਆ ਗਿਆ ਔਰ ਸਾਰੇ ਕਿਸਾਨ ਜਿਹੜੇ ਨੇ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ ਘੱਟ ਪਏ ਨੇ ਪੈਸੇ ਹੁਣ ਇਹਦਾ ਹਿਸਾਬ ਜਿਹੜਾ ਉਹ ਚਾਹ ਜਿਹੜਾ ਵੀ ਜ਼ਿੰਮੇਵਾਰ ਹੈ ਚਾਹ ਕੋਈ ਅਫਸਰ ਜ਼ਿੰਮੇਵਾਰ ਹੈ ਚਾਹ ਕੋਈ ਸ਼ੈਲਰ ਵਾਲਾ ਜ਼ਿੰਮੇਵਾਰ ਹੈ ਉਹਨਾਂ ਨੂੰ ਦੇਣਾ ਪਊਗਾ ਕਿਸਾਨਾਂ ਨੂੰ ਹਿਸਾਬ ਦੇਣਾ ਪਊਗਾ ਔਰ ਪਿੰਡਾਂ ਦੇ ਪਿੰਡ ਦੇ ਵਿੱਚ ਮੈਨੂੰ ਹਲਫੀਆ ਬਿਆਨ ਜਿਹੜੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਦਿੰਨੇ ਆ ਸਾਡਾ ਕਿੰਨਾ ਸਾਡਾ ਨੁਕਸਾਨ ਹੋਇਆ ਏ ਇੱਕ ਇੱਕੜ ਪਿੱਛੇ ਕਿੰਨੇ ਕਿੰਨੇ ਸਾਨੂੰ ਪੈਸੇ ਘੱਟ ਮਿਲੇ ਨੇ ਉਸ ਬੇਸ ਦੇ ਉੱਤੇ ਮੈਂ ਕਿਸਾਨਾਂ ਦੇ ਨਾਲ ਆ ਮੈਂ ਕਿਸਾਨਾਂ ਦੇ ਨਾਲ ਕੇ ਲੜਾਈ ਲੜੂੰਗਾ ਔਰ ਉਹਨਾਂ ਨੂੰ ਇਨਸਾਫ ਉਹ ਇਤੇ ਮੈਂ ਇਸੇ ਕਰਕੇ ਪ੍ਰੂਵ ਕਰਨ ਲਈ ਮੈਂ ਤੈਨੂੰ ਤੁਹਾਨੂੰ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਕਿ ਜੇ ਮੈਂ ਇਹ ਪਹਿਲਾ ਮੁੱਦੇ ਨੂੰ ਅਠਾਦਾ ਇਚ ਹੈ ਸਪੇਸ ਬਣਨੀ ਨਹੀਂ ਸੀਗੀ ਹੁਣ ਸਪੇਸ ਬਣ ਗਈ ਹੈ ਸਪੇਸ ਸਰ ਦਾ ਕੋਈ ਸਪੇਸ ਬਣ ਕੇ ਛੋਣਾ ਜਿਹੜਾ ਲੱਗ ਗਿਆ ਤੇ ਹੁਣ ਖਰੀਦਿਆ ਗਿਆ ਹੁਣ ਇਹ ਸਵਾਲ ਕਰਨਾ ਪੈਂਦਾ ਵੀ ਸਪੇਸ ਹੁਣ ਕਿੱਥੋਂ ਆ ਗਈ ਜਦੋਂ ਕੱਟ ਲੱਗ ਕੇ ਤੁਸੀਂ ਛੋਣਾ ਖਰੀਦਿਆ ਹੁਣ ਸਪੇਸ ਕਿੱਥੋਂ ਆ ਗਈ ਇਹ ਇਹ ਬੜਾ ਇੱਕ ਸਵਾਲ ਹੈ ਅਰੇ ਹੀ ਗੱਲ ਹੈ ਜਾਇਜ ਹੈ ਬਿਲਕੁਲ ਇੱਥੇ ਤੇ ਇੱਥੇ ਤੇ ਪ੍ਰੋਬਲਮ ਹੈ ਜਿਹੜੀ ਕਿ ਬਿਲਕੁਲ ਹੁਣ ਪ੍ਰੋਬਲਮ ਨਹੀਂ ਸਪੇਸ ਵਾਲੀ ਤੇ ਪ੍ਰੋਬਲਮ ਵੀ ਕੋਈ ਨਹੀਂ ਹੈ ਤੇ ਫਿਰ ਨਕੋ ਇੱਥੇ ਜਾ ਕੇ ਜਿਹੜੇ ਸਾਡੇ ਨਕੋਦਰ ਰਮਹਿਤਪੁਰ ਤੇ ਜੀਰੇ ਵੇਚ ਰਹੇ ਨੇ ਕਿਸਾਨ ਜਿਹੜੇ ਨੇ ਉਹ ਉੱਥੇ ਕਿਉਂ ਖਰੀਦ ਰਹੇ ਨੇ ਹੈ ਸੋ ਕਈ ਜਗ੍ਹਾ ਤੇ ਉੱਤੇ ਜਿਹੜੀ ਹੈ ਇਹ ਮਿਲੀ ਭੁਗਤ ਸਾਰਾ ਮਿਲ ਮਿਲਾ ਕੇ ਕਿਸਾਨਾਂ ਨੂੰ ਲੁੱਟਿਆ ਗਿਆ ਹੈ ਕਿ ਇੱਕ ਚਰਚਾ ਜਿਹੜੀ ਸੁਣ ਨੂੰ ਇਹ ਮਿਲਦੀ ਸੀ ਕਿ ਸ਼ਾਇਦ ਜਿਹੜੀ ਸਰਕਾਰ ਜਾਂ ਸਰਕਾਰ ਦੇ ਲੀਡਰ ਵੀ ਆ ਉਹਨਾਂ ਦੀ ਵੀ ਨਾਲ ਵਿੱਚ ਮੁਲੀ ਮਿਲੀ ਭੁਗਤ ਤੇ ਮੈਂ ਬੜਾ ਕਲੀਅਰ ਨਹੀਂ ਕਹਿ ਦਿੰਨਾ ਕਿ ਮੈਂ ਤੇ ਜੇ ਮਿਲੀ ਭੁਗਤ ਹੁੰਦੀ ਤੇ ਮੈਂ ਬੁੱਦਾ ਠਾਣਾ ਹੀ ਨਹੀਂ ਸੀਗਾ ਔਰ ਮੈਂ ਟੱਕ ਕੇ ਲੜਾਈ ਲੜੂੰਗਾ ਕਿਸੇ ਦੀ ਮੁਲੀ ਮਿਲੀ ਭੁਗਤ ਨਹੀਂ ਆ ਕਿਸੇ ਲੀਡਰ ਦੀ ਇਹ ਜਾਣ ਬੁੱਝ ਕੇ دہشت ਪੈਦਾ ਕਰਕੇ ਤੇ ਬਲੈਕਮੈਲਿੰਗ ਕੀਤੀ ਗਈ ਆ ਪਿਛਲੇ ਸਮੇਂ ਦੌਰਾਨ ਸultanpur ਲੋਧੀ ਦੀਆਂ ਸਮੂਹ ਦਾਣਾ ਮੰਡੀਆਂ 'ਚ ਕਿਸਾਨਾਂ ਦੀ ਹੋਈ ਖੁੱਲੀ ਲੁੱਟ ਨੂੰ ਲੈ ਕੇ ਆਖਿਰਕਾਰ ਹਲਕਾ ਇੰਚਾਰ ਸੱਜਨ ਸਿੰਘ ਚੀਮਾ ਨੇ ਆਪਣੀ ਚੁੱਪੀ ਤੋੜ ਦਿੱਤੀ ਹੈ ਸੱਜਨ ਸਿੰਘ ਚੀਮਾ ਨੇ ਸਪਸ਼ਟ ਕੀਤਾ ਕਿ ਉਹ ਕਿਸਾਨਾਂ ਦੀ ਲੁੱਟ ਲਈ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਵਾਉਣਗੇ ਇੱਥੇ ਮਾਰਕੀਟ ਕਮੇਟੀ ਦਫ਼ਤਰ ਦੇ ਮੀਟਿੰਗ ਹਾਲ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਸੱਜਨ ਸਿੰਘ ਚੀਮਾ ਨੇ ਕਿਹਾ ਕਿ ਉਹ ਸੀਐਮ ਮੰਨ ਅਤੇ ਸਟੇਟ ਵਿਜੀਲੈਂਸ ਦੇ ਕੋਲ ਲਿਖਤੀ ਸ਼ਿਕਾਇਤ ਵੀ ਭੇਜ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਲੁੱਟਣ ਵਾਲੇ ਲੋਕਾਂ ਖਿਲਾਫ ਵੱਡਾ ਐਕਸ਼ਨ ਲਿਆ ਜਾਵੇਗਾ ਉਹਨਾਂ ਸਪਸ਼ਟ ਕੀਤਾ ਕਿ ਅੰਨਦਾਤੇ ਨੂੰ ਠੱਗਣ ਵਾਲੇ ਕਿਸੇ ਵੀ ਕੀਮਤ ਤੇ ਬਖਸ਼ੇ ਨਹੀਂ ਜਾਣਗੇ ਪ੍ਰੈਸ ਕਾਨਫਰੈਂਸ ਨਾ ਕੋ ਤੁਸੀਂ ਆ ਗਏ ਤੇ ਪ੍ਰੈਸ ਕਾਨਫਰੈਂਸ ਹੀ ਸਮਝ ਲਓ ਗੱਲ ਇਹ ਹੈ ਕਿ ਇਹ ਤੇ ਧਿਆਨ ਚ ਮੇਰੇ ਕਾਫੀ ਜਦੋਂ ਸੀਜ਼ਨ ਸ਼ੁਰੂ ਹੋਇਆ ਸੀ ਝੋਨੇ ਦਾ ਤੇ ਉਦੋਂ ਤੋਂ ਮੇਰੇ ਧਿਆਨ ਦੇ ਵਿੱਚ ਹੈ ਕਿ ਕਿਸਾਨ ਪਰੇਸ਼ਾਨ ਹੋ ਰਹੇ ਨੇ ਉਹਨਾਂ ਚ ਇੱਕ ਡਰ ਸੀਗਾ ਦਹਿਸ਼ਤ ਸੀਗੀ ਵੀ ਪਤਾ ਨਹੀਂ ਸਾਡਾ ਝੋਨਾ ਚੱਕਿਆ ਜਾਣਾ ਹੈ ਨਹੀਂ ਚੱਕਿਆ ਜਾਣਾ ਕਿਉਂਕਿ ਜਿਹੜੇ ਸ਼ੈਲਰ ਵਾਲੇ ਸੀਗੇ ਉਹਨਾਂ ਨੂੰ ਇੱਕੋ ਬਹਾਨਾ ਸੀ ਕਿ ਸਾਡੇ ਜਿਹੜੇ ਪਹਿਲਾਂ ਮਿਲਿੰਗ ਕੀਤੇ ਚੌਲ ਚੌਲ ਨੇ ਉਹ ਸੈਂਟਰ ਸਰਕਾਰ ਨੇ ਚੁਕਾਏ ਨਹੀਂ ਹੈ ਸੋ ਇਸ ਕਰਕੇ ਉਹਨਾਂ ਨੂੰ ਇੱਕ ਇਹ ਪ੍ਰੋਬਲਮ ਦਿਖਦੀ ਸੀਗੀ ਤੇ ਸ਼ਾਇਦ ਹੋ ਸਕਦਾ ਝੋਨਾ ਨਾ ਵਿਕੇ ਸੋ ਉਸ ਬਹਾਨੇ ਜਿਹੜਾ ਉਹ ਕਿਸਾਨਾਂ ਨੂੰ ਕਾਫੀ ਪਰੇਸ਼ਾਨ ਕੀਤਾ ਗਿਆ ਔਰ ਉਹਨਾਂ ਤੋਂ ਕਈ ਜਗ੍ਹਾ ਤੇ ਮੈਂ ਸੁਣਿਆ ਕਿ 3-300 ਰੁਪਏ ਦਾ ਵੀ ਕੱਟ ਲੱਗਿਆ ਕੁਇੰਟਲ ਪਿੱਛੇ 1.5-150 2-200 ਦਾ ਕੱਟ ਲੱਗਿਆ ਸੋ ਇਹ ਬੜੀ ਇੱਕ ਮੰਦ ਭਾਗੀ ਗੱਲ ਹੈ ਤੇ ਜਦੋਂ ਹੁਣ ਮੈਂ ਇਸੇ ਕਰਕੇ ਇਨਾ ਚਿਰ ਨਹੀਂ ਬੋਲਿਆ ਕਿ ਜੇ ਮੈਂ ਫਰਜ਼ ਕਰ ਲਵਾਂ ਕਿ ਮੈਂ ਇਹ ਗੱਲ ਨੂੰ ਚੱਕਦਾ ਤੇ ਇਹ ਜਿਹੜੇ ਕਿਸਾਨਾਂ ਦਾ ਝੋਨਾ ਮਾੜਾ ਮੋਟਾ ਵਿਕਦਾ ਸੀਗਾ ਉਹ ਵੀ ਜਿਹੜਾ ਉਹ ਰੁਲ ਜਾਣਾ ਮੱਡੀਆਂ ਦੇ ਵਿੱਚ ਉਹਨਾਂ ਨੂੰ ਤੇ ਬਹਾਨਾ ਹੈਗਾ ਕਿ ਸਾਡੇ ਕੋਲ ਜਗ੍ਹਾ ਹੀ ਨਹੀਂ ਆ ਪਰ ਅੱਜ ਮੈਂ ਕਿਸਾਨ ਬੁਲਾਏ ਸੀ ਵਿੱਚ ਦੋ ਤਿੰਨ ਸ਼ੈਲਰ ਵਾਲੇ ਸੀਗੇ ਆੜਤੀਏ ਸੀਗੇ ਸੋ ਸਵੇਰੇ ਮੇਰੀ ਯੂਨੀਅਨ ਵਾਲਿਆਂ ਨਾਲ ਗੱਲ ਹੋਈ ਸੀ ਤੇ ਅੱਜ ਮੈਂ ਸਵਾਲ ਪੁੱਛੇ ਨੇ ਵੀ ਕੀ ਕੀ ਪ੍ਰੋਬਲਮ ਆਈ ਹੈ ਔਰ ਇਹ ਬਿਲਕੁਲ ਸਹੀ ਹੈ ਕਿ ਜਿਹੜੇ ਜਿਨ੍ਹਾਂ ਨੂੰ ਇੱਥੇ ਪੂਰਾ ਰੇਟ ਨਹੀਂ ਮਿਲਿਆ ਜਦੋਂ ਉਹ ਇੱਥੇ ਨਕੋਦਰ ਚਲੇ ਗਏ ਮਹਿਤਪੁਰ ਚਲੇ ਗਏ ਜੀਰੇ ਚਲੇ ਗਏ ਇਸ ਸਾਈਡ ਨੂੰ ਚਲੇ ਗਏ ਸਾਡੇ ਕਿਸਾਨਾਂ ਨੇ ਇੱਥੋਂ ਦੇ ਕਿਸਾਨਾਂ ਨੇ ਜਾ ਕੇ ਬਾਹਰ ਚੋਨਾ ਵੇਚ ਕੇ ਪੂਰਾ ਰੇਟ ਜਿਹੜਾ ਉਹਨਾਂ ਨੂੰ ਮਿਲਿਆ ਇੱਥੇ ਗੜਬੜ ਕਿਉਂ ਹੋਈ ਹੈ ਇਹ ਇੱਕ ਇਨਕੁਆਰੀ ਦਾ ਵਿਸ਼ਾ ਮੈਂ ਇਸ ਸਬੰਧ ਦੇ ਵਿੱਚ ਸੀਐਮ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ ਡਾਇਰੈਕਟਰ ਬਿਜ਼ਨਸ ਬਿਊਰੋ ਨੂੰ ਲਿਖੀ ਹੈ ਮੰਤਰੀ ਸਾਹਿਬ ਨੂੰ ਕਟਾਰੂਜੀ ਲਾਲਚੰਦ ਕਟਾਰੂਜੀ ਜੀ ਨੇ ਮੈਂ ਲਿਖੀ ਹੈ ਸਾਰਿਆਂ ਨੂੰ ਕਿਹਾ ਕਿ ਇਸ ਚੀਜ਼ ਦੀ ਇਨਕੁਆਰੀ ਕੀਤੀ ਜਾਵੇ ਜਿਹੜਾ ਜ਼ਿੰਮੇਵਾਰ ਹੈ ਚਾਹੇ ਕੋਈ ਅਫਸਰ ਹੈ ਚਾਹੇ ਕੋਈ ਹੋਰ ਹੈ ਚਾਹੇ ਕੋਈ ਆਰਤੀਆ ਹੋਵੇ ਮੈਂ ਆਰਤੀਆ ਮੇਰਾ ਜਿੱਥੋਂ ਤੱਕ ਮੈਨੂੰ ਮੈਂ ਪੂਰੀ ਜਾਂਚ ਆਪਣੇ ਤੌਰ ਤੇ ਕੀਤੀ ਹੈ ਆਰਤੀਆਂ ਦਾ ਕੋਈ ਮੈਨੂੰ ਕਸੂਰ ਜ਼ਿਆਦਾ ਸਾਹਮਣੇ ਨਹੀਂ ਆਇਆ ਇੱਕ ਦਿਨ ਨੂੰ ਛੱਡ ਕੇ ਬਾਕੀ ਜਿਹੜਾ ਸ਼ੈਲਰ ਜਿਹੜੇ ਸ਼ੈਲਰ ਵਾਲੇ ਵੀ ਹੈ ਮੈਂ ਪੂਰਿਆਂ ਨੂੰ ਨਹੀਂ ਕਹਿੰਦਾ ਮੈਨੂੰ ਨਹੀਂ ਇਸ ਬਾਰੇ ਜਾਣਕਾਰੀ ਕਿਉਂਕਿ ਮੈਂ ਇਹ ਗੱਲਾਂ ਇਨਕੁਆਰੀ ਤੋਂ ਬਾਅਦ ਇਹ ਚੜੀਆਂ ਉਹ ਕਰ ਸਕਦਾ ਤੇ ਇਹ ਜਿਹੜਾ ਕਿਸਾਨਾਂ ਨੂੰ ਬਲੈਕਮੇਲ ਕਰਕੇ ਇੱਕ ਕਿਸਮ ਦੀ ਡਰ ਪਾ ਕੇ دہشت ਪਾ ਕੇ ਉਹਨਾਂ ਨੂੰ ਘੱਟ ਰੇਟ ਦੇ ਦਿੱਤੇ ਗਏ ਨੇ ਇਹ ਇੱਕ ਬਹੁਤ ਮੰਦ ਭਾਗੀ ਗੱਲ ਹੈ ਇੱਕ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਆਪਣੀ ਫਸਲ ਇੰਨੀ ਪੁੱਤਾਂ ਵਾਂਗੂ ਫਸਲ ਪਾਲ ਕੇ ਮੰਡੀ ਤੇ ਵਿੱਚ ਰਿਹਾਉਂਦਾ ਤੇ ਉਹਨੂੰ ਇੱਕ ਰੋਲਨ ਦਾ ਡੱਬ ਦੇ ਕੇ ਵੀ ਅਸੀਂ ਖਰੀਦਣੀ ਨਹੀਂ ਹੈ ਕਿਉਂਕਿ ਸਾਡੇ ਕੋਲ ਸਪੇਸ ਹੀ ਹੈ ਨਹੀਂ ਆ ਤੇ ਉਹਨੂੰ ਮਨਮਰਜ਼ੀ ਦਾ ਰੇਟ ਲਾਈਏ ਇਹ ਬਹੁਤ ਮੰਦਪਾਗੀ ਗੱਲ ਹੈ ਸੋ ਇਸ ਸੰਬੰਧ ਦੇ ਵਿੱਚ ਮੈਂ ਇਸੇ ਕਰਕੇ ਇਹ ਅੱਜ ਮੈਂ ਇਹ ਮੁੱਦਾ ਚੁੱਕਿਆ ਜਿੱਦੋਂ ਕਿ ਸਾਰੀ ਕਿਸਾਨਾਂ ਦਾ ਝੋਨਾ ਖਰੀਦਿਆ ਗਿਆ ਔਰ ਸਾਰੇ ਕਿਸਾਨ ਜਿਹੜੇ ਨੇ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ ਘਟ ਪਏ ਨੇ ਪੈਸੇ ਹੁਣ ਇਹਦਾ ਹਿਸਾਬ ਜਿਹੜਾ ਉਹ ਚਾਹ ਜਿਹੜਾ ਵੀ ਜ਼ਿੰਮੇਵਾਰ ਹੈ ਚਾਹ ਕੋਈ ਅਫਸਰ ਜ਼ਿੰਮੇਵਾਰ ਹੈ ਚਾਹ ਕੋਈ ਰਸ਼ੈਲਰ ਵਾਲਾ ਜ਼ਿੰਮੇਵਾਰ ਹੈ ਉਹਨਾਂ ਨੂੰ ਦੇਣਾ ਪਊਗਾ ਕਿਸਾਨਾਂ ਨੂੰ ਹਿਸਾਬ ਦੇਣਾ ਪਊਗਾ ਔਰ ਪਿੰਡਾਂ ਦੇ ਪਿੰਡ ਦੇ ਵਿੱਚ ਮੈਨੂੰ ਹਲਫੀਆ ਬਿਆਨ ਜਿਹੜੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਦਿੰਨੇ ਆ ਸਾਡਾ ਕਿੰਨਾ ਸਾਡਾ ਨੁਕਸਾਨ ਹੋਇਆ ਇੱਕ ਿਕਕੜ ਪਿੱਛੇ ਕਿੰਨੇ ਕਿੰਨੇ ਸਾਨੂੰ ਪੈਸੇ ਘੱਟ ਮਿਲੇ ਨੇ ਉਸ ਬੇਸ ਦੇ ਉੱਤੇ ਮੈਂ ਕਿਸਾਨਾਂ ਦੇ ਨਾਲ ਆ ਮੈਂ ਕਿਸਾਨਾਂ ਦੇ ਨਾਲ ਰੱਖ ਕੇ ਲੜਾਈ ਲੜੂੰਗਾ ਔਰ ਉਹਨਾਂ ਨੂੰ ਇਨਸਾਫ ਕਰਾਂਗਾ ਇਸ ਲੁੱਟ ਪਿੱਛੇ ਜ਼ਿੰਮੇਾਰ ਕਿਸ ਨੂੰ ਮੰਨਦੇ ਹੋ ਕਿ ਇਹ ਵੱਡੀ ਲੁੱਟ ਜ਼ਿੰਮੇਵਾਰਦੀ ਹੋਈ ਹੈ ਕਾਫੀ ਮਸਲਾ ਲੋ ਇਹ ਇਨਕੁਆਰੀ ਦਾ ਵਿਸ਼ਾ ਹੈ ਜੇ ਸਿੰਪਲ ਜੀ ਗੱਲ ਹੈ ਕਿ ਕਿਸਾਨ ਆੜਤੀਏ ਕੋ ਜਾਂਦਾ ਹੈ ਆੜਤੀਏ ਨੂੰ ਜਾ ਕੇ ਕਹਿੰਦਾ ਉਹ ਆੜਤੀਆ ਕਹਿੰਦਾ ਭਾਈ ਸਾਡੇ ਵੱਸ ਦੀ ਗੱਲ ਨਹੀਂ ਹੈ ਅੱਗੇ ਜਿਹੜੇ ਛੱਲਰਾਂ ਵਾਲੇ ਸਾਡੇ ਕੋ ਛੋਣਾ ਨਹੀਂ ਲੈ ਰਹੇ ਤੇ ਇਸ ਕਰਕੇ ਤੁਸੀਂ ਹੋਰ ਕਿਤੇ ਵੇਚ ਲਓ ਤੇ ਕਈਆਂ ਆੜਤੀਆਂ ਨੇ ਇਦਾਂ ਕਿਹਾ ਤੁਸੀਂ ਮੈਂ ਜ਼ਿੰਮੇਵਾਰ ਜਿਹੜਾ ਅਜੇ ਬਿਲਕੁਲ ਨਹੀਂ ਕਹੂੰਗਾ ਇਹ ਇਨਕੁਆਰੀ ਤੋਂ ਬਾਅਦ ਹੀ ਜ਼ਿੰਮੇਵਾਰ ਮੈਂ ਕਹੂੰਗਾ ਵੀ ਫਲਾਣਾ ਜ਼ਿੰਮੇਵਾਰ ਹੈ ਪਰ ਜਿਹੜਾ ਵੀ ਜ਼ਿੰਮੇਵਾਰ ਹੈ ਉਹਨੂੰ ਬਖਸ਼ਿਆ ਨਹੀਂ ਜਾਊਗਾ ਭਾਵੇਂ ਜੋ ਮਰਜ਼ੀ ਹੋ। ਉਸ ਦਿਨ ਪਹਿਲਾਂ ਜੀ ਮਰ ਸਾਹਿਬ ਇੱਥੇ ਮੀਟਿੰਗ ਹੋਈ ਸੀ ਆਰਤੀਆਂ ਲਈ ਉਹਦੇ ਵਿੱਚ ਮੈਂ ਵੀ ਕੁਛ ਸ਼ੈਲਰ ਵਾਲਿਆਂ ਨੂੰ ਸਵਾਲ ਕੀਤੇ ਸੀਗੇ। ਉਹ ਕਹਿੰਦੇ ਸਾਡੇ ਕੋਲ ਸਪੇਸ ਹੀ ਐ ਨਹੀਂ। ਕੇਂਦਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਕੋਈ ਪਹਿਲਾਂ ਪ੍ਰਬੰਧ ਨਹੀਂ ਕੀਤਾ। ਪਹਿਲੇ ਚੌਲ ਨਹੀਂ ਚੁਕਾਏ ਜਾਂ ਪਹਿਲਾ ਝੋਨਾ ਨਹੀਂ ਚੁਕਾਇਆ। ਸਾਡੇ ਕੋਲ ਸਪੇਸ ਐ ਨਹੀਂ। ਕਿਸਾਨਾਂ ਦਾ ਸਵਾਲ ਜਿਹੜਾ ਮੈਂ ਉਹਨਾਂ ਨੂੰ ਦੱਸਿਆ ਵੀ ਜਿਹੜਾ 250-300 ਰੁਪਏ ਜਿਹੜਾ ਤੁਸੀਂ ਕੱਟ ਲਾਉਨੇ ਆ। ਉਹ ਤੋਂ ਬਾਅਦ ਸਪੇਸ ਕਿੱਥੋਂ ਆਈ? ਉਹੀ ਤੇ ਮੈਂ ਇਸੇ ਕਰਕੇ ਪ੍ਰੂਫ ਕਰਨ ਲਈ ਮੈਂ ਤਾਈਂ ਤੁਹਾਨੂੰ ਮੈਂ ਪਹਿਲਾਂ ਬੇਨਤੀ ਕਰ ਚ ਕਿ ਜੇ ਮੈਂ ਇਹ ਪਹਿਲਾ ਮੁੱਦੇ ਨੂੰ ਅਠਾਦਾ ਤੇ ਛੇ ਸਪੇਸ ਬਣਨੀ ਨਹੀਂ ਸੀਗੀ ਹੁਣ ਸਪੇਸ ਬਣ ਗਈ ਹੈ ਸਪੇਸ ਸਭ ਦਾ ਕੁਝ ਸਪੇਸ ਬਣ ਕੇ ਝੋਨਾ ਜਿਹੜਾ ਲੱਗ ਗਿਆ ਤੇ ਹੁਣ ਖਰੀਦਿਆ ਗਿਆ ਹੁਣ ਇਹ ਸਵਾਲ ਕਰਨਾ ਬੰਦ ਹੈ ਵੀ ਸਪੇਸ ਹੁਣ ਕਿੱਥੋਂ ਆ ਗਈ ਜਦੋਂ ਕੱਟ ਲੱਗ ਕੇ ਤੁਸੀਂ ਝੋਨਾ ਖਰੀਦਿਆ ਹੁਣ ਸਪੇਸ ਕਿੱਥੋਂ ਆ ਗਈ ਹੈ ਇਹ ਇਹ ਬੜਾ ਇੱਕ ਸਵਾਲ ਹੈ ਕਿਸਾਨ ਹੁਣ ਇਹ ਆਸ ਰੱਖ ਸਕਦੇ ਆ ਵੀ ਇਹ ਜਿਹੜੇ ਲੋਕਾਂ ਦੇ ਪੈਸੇ ਕਿਸਾਨਾਂ ਦੇ ਕੱਟ ਹੋਏ ਆ ਇਹ ਉਹਨਾਂ ਨੂੰ ਦੁਬਾਰਾ ਤੁਸੀਂ ਦਿਵਾਓਗੇ ਦੇਖੋ ਜੀ ਮੈਂ ਪੂਰੀ ਲੜਾਈ ਲੜਾਂਗਾ ਚਾਹੇ ਕੋਈ ਵੀ ਹੋਵੇ ਉਹਦੇ ਨਾਲ ਮੈਂ ਕਿਸਾਨਾਂ ਦੇ ਨਾਲ ਆ ਤੁਹਾਨੂੰ ਯਾਦ ਹੋਊਗਾ ਮੈਂ ਕਿਸਾਨੀ ਚੰਦਰਸ਼ ਦੇ ਵਿੱਚ ਪਹਿਲਾ ਭਾਰਤੀ ਬੰਦਾ ਸੀਗਾ ਜਿਨੇ ਨੈਸ਼ਨਲ ਲੈਵਲ ਦਾ ਅਵਾਰਡ ਵਾਪਸ ਕੀਤਾ ਸੀ ਅਰਜਨਾਵਾਰਡ ਰਾਸ਼ਟਰਪਤੀ ਨੂੰ ਵਾਪਸ ਕੀਤਾ ਸੀ ਮੈਂ ਪਹਿਲਾ ਬੰਦਾ ਮੈਂ ਨੈਸ਼ਨਲ ਅਵਾਰਡ ਵਾਪਸ ਕਰਨ ਵਾਲਾ ਜਾਂ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਹੋਰ ਨੂੰ ਭਗਤ ਸਿੰਘ ਹੋਣਾ ਤੇ ਖੁਸ਼ਵੰਸ ਸਿੰਘ ਹੋਣਾ ਨੇ ਆਪਣੇ ਉਹ ਅਵਾਰਡ ਵਾਪਸ ਕੀਤੇ ਸੀ ਮੇਰੇ ਤੋਂ ਬਾਅਦ ਕਈਆਂ ਨੇ ਕੀਤੇ ਮੈਨੂੰ ਦੇਖ ਕੇ ਸੋ ਮੈਂ ਤੇ ਕਿਸਾਨਾਂ ਦੇ ਨਾਲ ਆ ਆਪਣੇ ਭਰਾਵਾਂ ਦੇ ਨਾਲ ਆ ਮੈਂ ਮੈਨੂੰ ਹੋਰ ਕਿਸੇ ਦੀ ਕੋਈ ਪਰਵਾਹ ਨਹੀਂ ਕਿਸੇ ਨਾਲ ਵੀ ਲੁੱਟ ਹੁੰਦੀ ਹੈ ਮੈਂ ਉਹਦੇ ਨਾਲ ਆ ਮੈਂ ਮੁਕਮਲ ਜੀ ਨਾਲ ਵੀ ਗੱਲਬਾਤ ਕਰੂੰਗਾ ਇਸ ਸਾਰੇ ਵਿੱਚ ਮੈਂ ਟਾਈਮ ਮੰਗੂੰਗਾ ਮੈਂ ਗੱਲ ਕਰੂੰਗਾ ਮੈਂ ਮੰਤਰੀ ਸਾਹਿਬ ਨਾਲ ਮੈਂ ਦੋ ਵਾਰੀ ਫੋਨ ਤੇ ਗੱਲ ਕੀਤੀ ਆ ਔਰ ਉਹਨਾਂ ਨੂੰ ਦੱਸਿਆ ਇੱਥੇ ਵੀ ਇਹ ਕੰਟਰੋਲ ਕਰੋ ਬੜਾ ਗਲਤ ਚੱਲ ਰਿਹਾ ਇੱਥੇ ਇੱਥੇ ਕਿਸਾਨ ਲੁੱਟੇ ਜਾ ਰਹੇ ਆ ਤੇ ਮੈਂ ਦੋ ਵਾਰੀ ਗੱਲ ਕੀਤੀ ਐ ਹੁਣ ਮੇਰਾ ਨੈਕਸਟ ਤੇ ਇਹੋ ਹੀ ਐ ਕਿ ਮੈਂ ਕਿਸੇ ਤੱਕ ਵੀ ਪਹੁੰਚਣਾ ਮੈਂ ਪਹੁੰਚ ਕੇ ਗੱਲ ਕਰੂੰਗਾ ਮੈਂ ਕਿਸਾਨਾਂ ਦਾ ਪੱਖ ਰੱਖੂਗਾ ਕਿਉਂ ਕਿਸਾਨ ਸਜ਼ਾ ਕਰ ਪੰਜਦ ਸਰਕਾਰ ਸੈਂਟਰ ਸਰਕਾਰ ਤੋਂ ਪੈਸਾ ਆ ਗਿਆ ਸਿਰਫ ਇੱਕ ਸਪੇਸ ਨਹੀਂ ਐ ਉਹਦਾ ਬਹਾਨਾ ਬਣਾ ਕੇ ਤੇ ਜਿਹੜਾ ਲੋਕਾਂ ਨੂੰ ਬਲੈਕਮੇਲ ਕਰੋ ਤੁਸੀਂ ਕਿਸਾਨਾਂ ਨੂੰ ਬਲੈਕਮੇਲ ਕਰੋ ਇਹ ਕੋਈ ਗੱਲ ਨਹੀਂ ਬੰਦੀ ਸਾਨਾਂ ਨੂੰ ਸੁਨੇਹਾ ਕੀ ਐ ਜਿਹੜੇ ਕਿਸਾਨ ਮੈਂ ਕਿਸਾਨਾਂ ਨੂੰ ਇਹ ਮੇਰੀ ਬੇਨਤੀ ਐ ਕਿ ਸਾਰੇ ਕਿਸਾਨ ਜਿਹੜੇ ਨੇ ਉਹ ਇੱਕ ਪਿੰਡ ਇੱਕ ਹਲਫੀਆ ਬਿਆਨ ਦੇ ਉੱਤੇ ਅੱਗੇ ਲਿਖ ਕੇ ਆਪਣਾ ਨਾਂ ਆਰਤੀ ਦਾ ਨਾਂ ਕਿੰਨਾ ਘੱਟ ਲੱਗਾ ਉਹ ਸਾਰੇ ਜਿਹੜੇ ਨੇ ਉਹ ਮੈਨੂੰ ਦੇ ਹਨ ਤੇ ਮੈਂ ਉਹਨਾਂ ਦੀ ਲੜਾਈ ਲੜੂਗਾ ਐਸਐਚਓ ਸਰ ਡਾਰਕ ਇਨ ਸ਼ੈਦਰਾ ਵਾਲਿਆਂ ਨੇ ਡਾਰ ਪੈਦਾ ਕਰਕੇ ਸਾਰਾ ਕੰਮ ਕੀਤਾ ਗੱਲ ਕੋਈ ਨਹੀਂ ਸੀ ਐਵੇਂ ਪਿਛਲੇ ਸਾਲ ਤੋਂ ਕੱਟਾ ਰਹਿ ਗਿਆ ਤੇ ਜਾਂ ਉਹ ਛੋਨਾ ਚੌੜ ਘੱਟ ਨਿਕਲਿਆ ਹੁਣ ਯੂਨੀਵਰਸਿਟੀ ਨੇ ਕਹਿ ਦਿੱਤਾ ਵੀ ਕਿੱਦਾਂ ਤੇ 126 ਨੂੰ ਤਾਂ ਸਾਰੇ ਹੀ ਗੱਲ ਹੈ ਜਾਇਜ਼ ਹੈ ਬਿਲਕੁਲ ਇੱਥੇ ਤੇ ਇੱਥੇ ਤੇ ਪ੍ਰੋਬਲਮ ਹੈ ਜਿਹੜੀ ਕਿ ਬਿਲਕੁਲ ਹੁਣ ਪ੍ਰੋਬਲਮ ਨਹੀਂ ਸਪੇਸ ਵਾਲੀ ਤੇ ਪ੍ਰੋਬਲਮ ਹੀ ਕੋਈ ਨਹੀਂ ਹੈ ਤੇ ਫਿਰ ਨਕੋ ਇੱਥੇ ਜਾ ਕੇ ਜਿਹੜੇ ਸਾਡੇ ਨਕੋਦਰ ਰਮੈਤਪੁਰ ਤੇ ਜੀਰੇ ਵੇਚ ਰਹੇ ਨੇ ਕਿਸਾਨ ਜਿਹੜੇ ਨੇ ਉਹ ਉੱਥੇ ਕਿਉਂ ਖਰੀਦ ਰਹੇ ਨੇ ਹੈ ਸੋ ਕਈ ਜਗ੍ਹਾ ਤੇ ਉੱਤੇ ਜਿਹੜੀ ਹੈ ਇਹ ਮਿਲੀ ਭੁਗਤ ਸਾਰਾ ਮਿਲ ਮਿਲਾ ਕੇ ਕਿਸਾਨਾਂ ਨੂੰ ਲੁੱਟਿਆ ਗਿਆ ਠੀਕ ਹੈ ਜੀ ਧੰਨਵਾਦ ਪਰ ਕਿ ਕਿਸਾਨ ਕੱਲ ਧਰਨਾ ਵੀ ਲਗਾਏ ਸੀਗੇ ਉਹਨਾਂ ਵੱਲੋਂ ਜਿਹੜੀਆਂ ਆਪਣੀਆਂ ਲੱਡੀਆਂ ਟਰਾਲੀਆਂ ਇਸਟੇਮ ਦਫ਼ਤਰ ਦੇ ਬਾਹਰ ਢੇਰੀ ਕੀਤੀਆਂ ਹੋਈਆਂ ਨੇ ਉਹਨਾਂ ਨੇ ਇਹ ਗੱਲ ਦੱਸੀ ਕਿ ਸਾਡਾ ਜਿਹੜਾ ਪਰਚੇਜ਼ਿੰਗ ਜਿਹੜੀ ਪੈਂਦੀ ਹੈ ਉਹ ਤਾਂ 2320 ਰੁਪਏ ਦੇ ਹਿਸਾਬ ਨਾਲ ਪੈਂਦੀ ਹੈ ਪਰ ਜਿਹੜੀ ਮਾਲ ਜਿਹੜਾ ਸਾਡਾ ਜੋਖਿਆ ਜਾਂਦਾ ਉਹਦੇ ਵਿੱਚ ਹੇਰ ਫੇਰ ਕੀਤਾ ਜਾ ਰਿਹਾ ਉਹਨੂੰ ਕਿੱਦਾਂ ਜਾਂਚ ਕਰੂਗੇ ਨਹੀਂ ਦੇਖੋ ਜੀ ਜਿਸ ਤਰ੍ਹਾਂ ਕੋਈ 100 ਬੋਰੀ ਗਈ 100 ਚੋਂ 80 ਦਾ ਤੇ ਹਿਸਾਬ ਕਰ ਲਿਆ ਵੀ ਬੋਰੀਆਂ ਰੱਖ ਲਈਆਂ ਕਿ ਇਹ ਅਗੋਂ ਕਿੰਨਾ ਕੱਟ ਲੱਗਦਾ ਉਸ ਹਿਸਾਬ ਨਾਲ ਅਸੀਂ ਹਿਸਾਬ ਤੁਹਾਡੇ ਨਾਲ ਕਰਾਂਗੇ ਇਦਾਂ ਦੀ ਗੱਲ ਮੈਨੂੰ ਸੁਣ ਚ ਆਈ ਹੈ ਮੈਂ ਕਨਫਰਮ ਨਹੀਂ ਕਰਦਾ ਇਸ ਗੱਲ ਨੂੰ ਮੈਨੂੰ ਸੁਣ ਚ ਆਈ ਹੈ ਕਿ ਇਦਾਂ ਹੋਇਆ ਜੇ ਫਾਰਮ ਕੱਟ ਦੇ ਦਿੱਤੇ 5 ਪੁਆਇੰਟ ਦਾ ਜੇ ਫਾਰਮ ਕੱਟ ਦੇ ਦਿੱਤਾ ਉਹ ਆ ਵੀ ਉਧਰ ਪੂਰਾ ਕਰ ਦਿੱਤਾ ਉਹਨਾਂ ਨੇ ਹਿਸਾਬ ਦਾ ਚਲੋ ਕੋਈ ਗੱਲ ਨਹੀਂ ਆ ਬਾਕੀ ਇਹ ਆ ਕਿ ਇੱਕ ਚਰਚਾ ਜਿਹੜੀ ਸੁਣ ਨੂੰ ਇਹ ਮਿਲਦੀ ਸੀ ਕਿ ਸ਼ਾਇਦ ਜਿਹੜੀ ਸਰਕਾਰ ਜਾਂ ਸਰਕਾਰ ਦੇ ਲੀਡਰ ਵੀ ਹਨ ਉਹਨਾਂ ਦੇ ਵੀ ਨਾਲ ਵਿੱਚ ਮੁਲੀ ਮਿਲੀ ਭੂਗਤ ਤੇ ਮੈਂ ਬੜਾ ਕਲੀਅਰਲੀ ਕਹਿ ਦਿੰਨਾ ਕਿ ਮੈਂ ਤੇ ਜੇ ਮਿਲੀ ਭੂਗਤ ਹੁੰਦੀ ਤੇ ਮੈਂ ਮੁੱਦਾ ਠਾਣਾ ਹੀ ਨਹੀਂ ਸੀਗਾ ਔਰ ਮੈਂ ਟੱਟ ਕੇ ਲੜਾਈ ਲੜੂੰਗਾ ਕਿਸੇ ਦੀ ਮੁਲੀ ਮਿਲੀ ਭੂਗਤ ਨਹੀਂ ਆ ਕਿਸੇ ਲੀਡਰ ਦੀ ਇਹ ਜਾਣ ਬੁਝ ਕੇ دہشت ਪੈਦਾ ਕਰਕੇ ਤੇ ਬਲੈਕਮੇਲਿੰਗ ਕੀਤੀ ਗਈ ਆ